ਇੱਕ ਇੱਕ ਕਰਦੇ ਹੀ ਮਾਲਕ ਨੇ ਉਹ ਗਰੀਬ ਨੇ ਉਹਨਾਂ ਦੇ ਉੱਤੇ ਥ੍ਰੈਟਨਿੰਗ ਪੁਲਿਸ ਤੋਂ ਥ੍ਰੈਟਨਿੰਗ ਉਹਨਾਂ ਦੇ ਉੱਤੇ ਗਾੜੀ ਗਲੋਚ ਅਸੀਂ ਕਹਿੰਦੇ ਕਿ ਉਹ ਬੈਲੋਂਗ ਕਰਦੇ ਨਹੀਂ ਬਿਨਾਂ ਉਹਨਾਂ ਨੂੰ ਕੋਈ ਨੋਟਿਸ ਦਿੱਤੇ ਬਿਨਾਂ ਨੂੰ ਬਿਨਾਂ ਉਹਨਾਂ ਤੋਂ ਕੋਈ ਸਬੂਤ ਲੈਣ ਲੇ ਕੇ ਇਸ ਤਰ੍ਹਾਂ ਜਾ ਕੇ ਇੱਕਦਮ ਮਿਟਾਏ ਜਾਂਦੇ ਜਾਂ ਨਾਲ ਕੁਝ ਨਹੀਂ ਹੁੰਦਾ ਉਹ ਬਸ ਦੀ ਔਖੀ ਜਿਹੜੀ ਖਾਲੀ ਹੁੰਦੀ ਹੈ ਉਹ ਜ਼ਮੀਨ ਆਮ ਤੌਰ ਤੇ ਗਵਰਨਰਤੀ ਹੁੰਦੀ ਹੈ ਕੋਈ ਨਾ ਕੋਈ ਹਾਲੇ ਕੱਢਣਾ ਚਾਹੀਦਾ ਹੈ ਇਹ ਠੀਕ ਹੈ ਇਹਨਾਂ ਨੂੰ ਨੋਟਿਸ ਗਏ ਹੋਣਗੇ ਉਹ ਸ਼ਾਪ ਕੋਡਣੀ ਹੈਗੀ ਹੈ ਵੀ ਔਥੇ ਜਿਹੜੇ ਘੱਟ ਆਏ ਗਏ ਨੇ ਉਹਦੇ ਬਟਲ ਲੱਗ ਰੱਖੀ ਗਈ ਹੈ ਔਥੇ 14 ਘੱਟ ਆਏ ਗਏ ਨੇ ਸੱਤ ਜਿਹੜੇ ਸੀ ਉਹ ਜਿਹੜਾ ਡਰਗਰ ਦੇ ਹੈਟਾ ਉਹ ਉਹ ਬੰਦਿਆਂ ਦਾ ਕਨਫਰਮ ਹੋਇਆ ਉਹ ਹੋਏ ਨਹੀਂ ਪਰ ਜਿਹੜੇ ਸੱਤ ਹੋਰ ਸੀ ਜਿਹੜੇ 14 ਵਿੱਚੋਂ ਸੱਤਾ ਦਾ ਜਿਹੜਾ ਸੀ ਉਹ ਲੇਜੈਂਡਟਾਈ ਗਏ ਉਹਨਾਂ ਦੀ ਕੋਈ ਇੰਪੋਰਟੈਂਟ ਨਹੀਂ ਸੀ ਔਰ ਅੱਗੇ ਵੀ ਕੋਈ 15 ਘਰਾ ਤੋਂ ਲੋਕਾਂ ਨੇ ਆ ਕੇ ਕੌਂਟ ਦੇ ਵਿੱਚ ਦਾਵਾ ਕੀਤਾ ਕਿ ਅਸੀਂ ਡਰਗ ਨਹੀਂ ਕਰਦੇ ਆਪਣੇ ਸਮੂਤ ਦਿੰਦੇ ਨੇ ਔਰ ਸਾਡੇ ਘਰ ਨਾ ਡਾਏ ਜਾਓ ਉਸ ਅਗਦੇ ਅਧੀਨ ਸੋ ਕਿਸ ਦੇ ਲਈ ਸਾਰੇ ਬੀਜਪੀ ਦੀ ਜੋ ਮਹਿਲਾ ਫੋਰਜਾ ਕੇ ਪ੍ਰਧਾਨ ਨੇ ਜੈਂਦਰਪੁਰ ਔਰ ਸਾਡੇ ਪੋਲ ਇਥੇ ਸਾਰੇ ਜਿਹੜੇ ਪ੍ਰਧਾਨ ਜਲੇ ਦੇ ਪ੍ਰਧਾਨ ਵਿਜੇ ਕੁਕਾ ਜੀ ਸਾਡੇ ਹੋਰ ਕਾਰਜਕਰਤਾ ਸਾਰੇ ਯੂਥ ਦੇ ਚਾਹੇ ਜਿਹੜੇ ਵੀ ਹੈਗੇ ਨੇ ਸਾਰਿਆਂ ਨੇ ਇਸ ਮੁੱਦੇ ਨੂੰ ਬਹੁਤ ਗੰਭੀਰਤਾ ਨਾਲ ਲੇਤਾ ਜੈਂਦਰਪੁਰ ਜੀ ਨੇ ਇਹਨਾਂ ਨੂੰ ਬੁਲਾ ਕੇ ਸਾਰੀ ਗੱਲ ਸੁਣੀ ਔਰ ਇੱਕ ਵਕੀਲ ਕੀਤਾ ਔਰ ਉਹਦੀ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੱਲ 3 ਵਜੇ ਉਹਦਾ ਆਰਡਰ ਆ ਗਿਆ ਉਹਦੀ ਕਾਪੀ ਮੈਂ ਤੁਹਾਨੂੰ ਦਿਖਾਣਾ ਚਾਹਦੀ ਹਾਂ ਹਾਈਪੋਟ ਦੀ ਆ ਆਰਡਰ ਪਾਸ ਕੀਤਾ ਔਰ ਇਹ ਇੱਕ ਰਲੀਫ ਆਈ ਹੈ ਜਿਹੜੇ ਬਿਲਪੋਲੀ ਇਨੋਸੈਂਟ ਉੱਥੋਂ ਦੇ ਬਸ ਨੀਕ ਸੀ ਜਿਨ੍ਹਾਂ ਨੂੰ ਡਰ ਸੀ ਕਿ ਉਹਨਾਂ ਦਾ ਘਟ ਆਇਆ ਜਾਊਗਾ ਔਰ ਇੱਕ ਇੱਕ ਕਰਦੇ ਹੀ ਮਾਲਕ ਨੇ ਉਹ ਗਰੀਬ ਨੇ ਉਹਨਾਂ ਦੇ ਉਤੇ ਥ੍ਰੈਟਨਿੰਗ ਪੁਲਿਸ ਤੋਂ ਥ੍ਰੈਟਨਿੰਗ ਉਹਨਾਂ ਦੇ ਉਤੇ ਗਾੜੀ ਘੁਲੋਚ ਐਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ ਇਹ ਸਾਰਾ ਕੁਝ ਅੱਜ ਦੇ ਜਮਾਨੇ ਦੇ ਵਿੱਚ ਜੇ ਸਾਡੇ ਸ਼ਹਿਰ 'ਚ ਹੋਏ ਤਾਂ ਇਹਦੀ ਮੈਂ ਬਹੁਤ ਨਿੰਦਾ ਕਰਦੀ ਹਾਂ ਔਰ ਜਿਹੜੀ ਆਪ ਪਾਰਟੀ ਨੇ ਇਹ ਕੰਮ ਕੀਤਾ ਔਰ ਜਿਹੜੀ ਸ਼ਹਿ ਉਹਨਾਂ ਨੂੰ ਮਿਲੀ ਹੈ ਮੇਰੇ ਖਿਆਲ 'ਚ ਉਹਨਾਂ ਨੂੰ ਫੇਰ ਇੱਕ ਵਾਰੀ ਸੋਚਣਾ ਚਾਹੀਦਾ ਹੈ ਕਿ ਜੋ ਕਹਿੰਦੇ ਨੇ ਕਿ ਅਸੀਂ ਇੰਨਾ ਕੁਝ ਕਰ ਰਹੇ ਹਾਂ ਸਾਰਿਆਂ ਲਈ ਗਰੀਬਾਂ ਲਈ ਆਮ ਆਦਮੀ ਲਈ ਇਹ ਜਰਾ ਸੋਚ ਕੇ ਅੱਗੇ ਆਪਣਾ ਕਦਮ ਲੈਂਡ ਔਰ ਜਿਹੜੇ ਬਿਲਕੁਲ ਹੀ ਇਨੋਸੈਂਟ ਨੇ ਉਹਨਾਂ ਦੇ ਘਰ ਨਾ ਟਾਇ ਜਾਵੇ ਮੈਮਿਕ ਮੈਨੂੰ ਪਤਾ ਲੱਗੇਗਾ ਵੀ ਇਹ ਇਨੋਸੈਂਟ ਨੇ ਕਿਉਂਕਿ ਉੱਥੇ ਤਕਰੀਬਨ ਦਾਵਾ ਕੀਤਾ ਜਾ ਰਿਹਾ ਵੀ ਹਰੇਕ ਪਰਿਵਾਰ ਹੀ ਨਸ਼ਾ ਵੇਚਦਾ ਹੈ ਕਿਉਂਕਿ ਸ਼ਾਇਦ 4-5 ਤੇ ਕਾਰਵਾਈ ਹੋਈ ਹੈ ਮੇਬੀ ਔਰ 100 ਤੋਂ 200 ਘਰ ਨੇ ਹਾਂਜੀ 100 ਤੋਂ 150 ਘਰ ਨੇ 4 ਤੋਂ 5 ਤੇ ਕਾਰਵਾਈ ਹੋਈ ਹੈ ਦੇਖੋ ਘਰ ਦੇ ਵਿੱਚ ਨਸ਼ੇ ਦੇ ਬਿਲਕੁਲ ਖਿਲਾਫ ਹਾਂ ਮੈਂ ਜੀ ਘਰ ਬਰਬਾਦ ਹੁੰਦੇ ਨੇ ਔਰ ਜਿਹੜੇ ਨਸ਼ੇ ਕਰਦੇ ਨੇ ਉਹ ਜਾਇਜ਼ ਹੈ ਕਿ ਉਹਨਾਂ ਨੇ ਟਾਇਏ ਨੇ ਔਰ ਜਿਹੜੇ ਨਹੀਂ ਕਰਦੇ ਉਹਨਾਂ ਦਾ ਤਾਂ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਨੇ ਆਪਣਾ ਪ੍ਰੂਫ ਦਿੱਤਾ ਹੈ ਬਿਨਾਂ ਉਹਨਾਂ ਨੂੰ ਕੋਈ ਨੋਟਿਸ ਦਿੱਤੇ ਬਿਨਾਂ ਉਹਨਾਂ ਤੋਂ ਕੋਈ ਸਬੂਤ ਲੈਣ ਲੈ ਕੇ ਇਸ ਤਰ੍ਹਾਂ ਜਾ ਕੇ ਇੱਕਦਮ ਨਿਟਾਏ ਜਾਂਦੇ ਯੂਕੇ ਇਹਦੇ ਵਿੱਚ ਫਿਰ ਸ਼ੱਕ ਪੈਂਦਾ ਹੈ ਕਿ ਕੋਈ ਆਪਣੇ ਸਵਾਰਥ ਦੇ ਲਈ ਆਪਣੀ ਕੋਈ ਗੇਨ ਦੇ ਲਈ ਕੋਈ ਇਹ ਕੰਮ ਕਰਾਤਾ ਨਹੀਂ ਰਿਹਾ ਕਿਦਾਂ ਗਰੀਬ ਹੈਗੇ ਨੇ ਇਹਨਾਂ ਕੋਲ ਹੋਰ ਘਰ-ਬਾਰ ਹੈ ਨਹੀਂ ਜਿਹੜੇ ਇੱਕ ਬੰਦਾ ਜੇ ਕਰ ਵੀ ਰਿਹਾ ਤੁਸੀਂ ਉਹਨੂੰ ਫੜ ਕੇ ਲੈ ਜਾਓ ਕਿ ਨੋ ਦਾ ਵੱਡਾ ਨਸ਼ਾ ਕਰ ਰਿਹਾ ਹੈ ਉਹਦੇ ਮੁਤਾਬਕ ਉਹਨੂੰ ਤੁਸੀਂ ਸਜ਼ਾ ਦਿਓ ਮੈਨੂੰ ਇਸ ਦਾ ਰਿਐਕਸ਼ਨ ਆ ਰਿਹਾ ਕਿ ਜਿਹੜਾ ਆక్సిਜਨ ਉੱਤੇ ਜਾ ਕੇ ਮੋਲ ਗਰਮ ਹੋਇਆ ਹੈ ਸਾਰਾ ਉਸ ਉਹਨਾਂ ਦੇ ਹੱਕ ਵਿੱਚ ਆ ਕੇ ਬੋਲੋ ਕਿ ਉਹਨਾਂ ਦੇ ਹੱਕ ਵਿੱਚ ਬੋਲੋ ਜਿਨ੍ਹਾਂ ਨੇ ਨਸ਼ਕਾ ਤਸਕਰੀਆਂ ਕੀਤੀਆਂ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਰਿਐਕਸ਼ਨ ਸਾਹਮਣੇ ਆ ਰਿਹਾ ਹੈ ਇਤਬਾਰ ਕਿ ਕਿ ਦੇਖੋ ਜਿਨੇ ਆਪਣੀ ਕੋਈ ਗਲਤੀ ਪਛਾਣੀ ਹੋਏ ਨਾ ਉਹ ਜ਼ਰੂਰ ਕੋਈ ਨਾ ਕੋਈ ਗੱਲ ਲੱਭ ਕੇ ਅੱਗੇ ਲੈ ਕੇ ਆਉਗੇ ਹੁਣ ਜਦ ਇੱਕ ਜਗ੍ਹਾ ਤੇ ਤੁਸੀਂ ਜਾਓ ਉੱਥੇ ਜਾ ਕੇ ਤੁਸੀਂ ਬਚਾਣਾ ਹੈ ਕਿਸੇ ਨੂੰ ਕਿਸੇ ਦੀ ਗੱਲ ਸੁਣਨੀ ਹੈ ਖੜੇ ਹੋ ਕੇ ਤੁਹਾਨੂੰ ਵੀ ਪਤਾ ਚੱਲੂਗਾ ਕਿ ਵੀ ਕੌਣ ਨਸ਼ਾ ਕਰ ਰਿਹਾ ਕੌਣ ਨਹੀਂ ਕਰ ਰਿਹਾ ਉਸ ਜਗ੍ਹਾ ਦੇ ਉੱਤੇ ਇੱਕ ਕਰ ਇੱਥੇ ਹੈਗਾ ਜਿਹੜਾ ਕਰਦਾ ਹੋਊਗਾ ਇੱਕ ਕਰ ਨਾਲ ਦਾ ਹੋਊਗਾ ਜਿਹੜਾ ਨਹੀਂ ਕਰਦਾ ਹੋਊਗਾ ਸੋ ਦੋਨੋਂ ਕਿਸਮ ਦੇ ਉੱਥੇ ਹੈਗੇ ਨੇ ਤਾਂ ਇੱਕ ਪੁਆਇੰਟ ਨੂੰ ਲੈ ਕੇ ਇਹ ਬੁਰੀ ਗੱਲ ਹੈ ਔਰ ਜੋ ਮੈਂ ਤਾਂ ਕਹਿੰਦੀ ਆ ਜੋ ਉਹਨਾਂ ਦੇ ਕਾਉਂਸਲਰ ਵਗੈਰਾ ਨੇ ਉੱਥੇ ਜਾ ਕੇ ਗਾਲੀ ਗਲੋਚ ਕੀਤੀ ਹੈ ਉਹ ਬਿਲਕੁਲ ਗਲਤ ਹੈ ਹਰ ਇੱਕ ਬੰਦੇ ਦੀ ਇੱਜ਼ਤ ਹੁੰਦੀ ਹੈ ਜਮਾਨਦਰੂ ਹੱਕ ਹੈ ਕਿ ਬڑا ਛੋਟਾ ਅਮੀਰ ਗਰੀਬ ਸਭ ਦੀ ਇੱਜ਼ਤ ਇੱਜ਼ਤ ਬਣ ਕਰਾਰ ਰੱਖਣੀ ਚਾਹੀਦੀ ਹੈ ਔਰ ਸੋਚ ਕੇ ਗੱਲ ਕਰੋ ਜੋ ਸਹੀ ਹੈ ਉਹ ਸਹੀ ਹੈ ਜੋ ਗਲਤ ਹੈ ਉਹ ਗਲਤ ਹੈ ਇਹ ਉਹਨਾਂ ਤੇ ਕੋਈ ਪਰਚਾ ਨਹੀਂ ਆਉਂਦਾ ਤੁਸੀਂ ਕੀ ਲੱਗ ਰਹੇ ਨੇ ਮਹਾਰਾਜ ਸਾਹਿਬ ਨਿੱਜੀ ਹਿੱਤ ਕੀ ਲੱਗ ਰਹੇ ਨੇ ਤੁਹਾਨੂੰ ਕੋਈ ਪਹਿਲਾਂ ਵੀ ਵੀ ਕੋਈ ਰਾਜਨੀਤਿਕ ਛੈ ਲੱਗ ਰਹੀ ਹੈ ਬਿਲਕੁਲ ਪੂਰੀ ਰਾਜਨੀਤਿਕ ਛੈ ਬਿਨਾ ਇਹ ਹੋ ਹੀ ਨਹੀਂ ਸਕਦਾ ਕਿ ਜੇ ਕੋਈ ਬਿਨਾਂ ਰਾਜਨੀਤਿਕ ਖੇਦੇ ਕਿਸੇ ਨੇ ਕੋਈ ਨੋਟਿਫਿਸ਼ ਕਰਨਾ ਤਾਂ ਪਹਿਲੇ ਨੋਟਿਸ ਜਾਂਦਾ ਕੁਝ ਕਹੀਦਾ ਇਹਨਾਂ ਦੇ ਚ ਕਈਆਂ ਦੇ ਤੇ ਕਾਰਦੇ ਵਿੱਚ ਜਿਹੜਾ ਸਮਾਨ ਸੀ ਉਹ ਵੀ ਵਿੱਚ ਗਿਆ ਮੈਂ ਥੋੜੀ ਗੱਲ ਹੁੰਦੀ ਹੈ ਭਾਈ ਸਾਹਿਬ ਅਜੀਪਾ ਕੋਲੀ ਕਹਿੰਦੇ ਨੇ ਉਹ ਉਹ ਪ੍ਰੈਸ ਕਾਨਫਰੈਂਸ ਕਰੀ ਸੀ ਤਾਂ ਉਸ ਦੇ ਵਿੱਚ ਉਹਨਾਂ ਨੇ ਡਾਕੂਮੈਂਟ ਦਿਖਾਏ ਸੀ ਕਿ ਕਾਫੀ ਸਾਰੇ ਡਾਕੂਮੈਂਟ ਸੀਗੇ ਜਿਸ ਦੇ ਵਿੱਚ ਨੋਟਿਸ ਜਾਰੀ ਹੋਏ ਸੀ ਪੀਡਬੀਡ ਦਾ ਨੋਟਿਸ ਜਾਰੀ ਹੋਇਆ ਤਾਂ ਉਸ ਬਾਅਦ ਇਹ ਕਿਆ ਗਿਆ ਕਿ ਬੀਬਾ ਜੈਦਰਿਕ ਕੋਰ ਦੇ ਵੱਲੋਂ ਇਹ ਗੰਦੀ ਰਾਜਨੀਤੀ ਕੀਤੀ ਜਾ ਰਹੀ ਹੈ ਕੋਈ ਹੋਰ ਵੀ ਅਸਤਰ ਹੋ ਸਕਦਾ ਰਾਜਨੀਤੀ ਕਰਨ ਦਾ ਇਸ ਨੂੰ ਕਿਸ ਤਰੀਕੇ ਨਾਲ ਵੇਖਿਆ ਜਾਵੇ ਦੇਖੋ ਇਹ ਤਾਂ ਲੋਕ ਹੀ ਦੱਸਣਗੇ ਕਿ ਕੌਣ ਕਿਹੜੀ ਰਾਜਨੀਤੀ ਕਰ ਰਿਹਾ ਪਰ ਮੈਂ ਇੰਨਾ ਕਹਿ ਸਕਦੀ ਹਾਂ ਕਿ ਅਗਰਿਸ਼ ਪਾਲ ਫੋਲੀ ਨੂੰ ਵੀ ਸੋਚ ਕੇ ਗੱਲ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕੋਈ ਡਰਗ ਵਾਲੇ ਸੀ ਕੋਈ ਨਹੀਂ ਸੀ ਸਾਰੇ ਨੇ ਇੱਕ ਦੇ ਵਿੱਚ ਤਾਂ ਤੁਸੀਂ ਸਾਰਿਆਂ ਨੂੰ ਕਿਉਂ ਸਾਫ਼ ਕਰਨਾ ਚਾਹੁੰਦੇ ਹੋ ਇਹਦਾ ਜੋ ਮੈਨੇ ਸੁਣਨ ਚ ਆਇਆ ਕਿ ਇਹਦਾ 플ੌਟ ਹੈਗਾ ਪਿੱਛੇ ਇਹ ਜਿਹੜੇ ਗਰੀਬ ਬਸਤੀ ਵਸ ਰਹੀ ਹੈ ਇਹ ਉਹਦਾ ਫਰੰਟੇਜ ਖਰਾਬ ਕਰ ਰਹੀ ਹੈ ਔਰ ਇਹ ਇੱਕ ਕਾਰਨ ਦੱਸਿਆ ਜਾ ਰਿਹਾ ਹੈ ਇਹਦਾ ਪ੍ਰੂਫ ਵੀ ਅੱਗੇ ਸਾਹਮਣੇ ਆ ਜਾਊਗਾ ਜਦ ਕੋਰਟ ਦੇ ਵਿੱਚ ਕੇਸ ਹੋ ਰਿਹਾ ਪਰ ਕੋਰਟ ਨੇ ਸਾਰੇ ਡਾਕੂਮੈਂਟ ਛਾਣਬੀਨ ਕਰਕੇ ਦੇਖ ਕੇ ਵਿਧ ਪ੍ਰੂਫ ਜੋ ਗਿਆ ਉਹਦੇ ਅਧੀਨ ਇਹ ਸਟੇਟਸ ਕੋ ਉਹਦਾ ਦਿੱਤਾ ਹੈ ਔਰ ਇੱਕ ਜਿਹੜੀ ਗੱਲ ਜੀਤਪਾਲ ਕੋਲੀ ਨੂੰ ਮੈਂ ਪੁੱਛਣਾ ਚਾਹਦੀ ਹਾਂ ਸਰਕਾਰ ਥੋੜੀ ਹੈ ਪੁਲਿਸ ਖੰਗਦੀ ਵੀ ਨਹੀਂ ਇਹਦੇ ਕਿਸੇ ਗੱਲ ਤੋਂ ਤਾਂ ਜਿਹੜਾ ਐਸਐਚਓ ਨੇ ਇੱਕ ਲੇਡੀ ਨੂੰ ਬੁਲਾ ਕੇ ਆਪਣੀ ਪਿਸਤੌਲ ਉੱਪਰ ਰੱਖੀ ਮੇਜ਼ ਦੇ ਉੱਤੇ ਔਰ ਉਹਨੂੰ ਥ੍ਰੈਟਨ ਕੀਤਾ ਕਿ ਇਹ ਕਾਗਜ਼ ਤੂੰ ਸਾਈਨ ਕਰ ਤੇ ਤੇਰਾ ਕੋਈ ਦਾਵਾ ਨਹੀਂ ਹੈ ਇਸ ਘਰ ਦੇ ਉੱਤੇ ਕਿ ਉਹ ਘਰ ਸਾਫ਼ ਕੀਤਾ ਜਾਏ ਇਹ ਕੋਈ ਅੱਛੀ ਰਾਜਨੀਤੀ ਹੈ ਮੈਂ ਬਟਾ ਸਾਹਿਬ 50 ਸਾਲ ਤੋਂ ਰਹਿ ਰਹੇ ਹਾਂ ਉਹਦੇ ਉੱਪਰ ਤੁਹਾਡੇ ਇਨਫੈਕਸ਼ਨ ਦੀ ਕੋਡ ਕੀਤੀ ਜਾ ਰਹੀ ਹੈ ਜਿਹੜਾ ਪੀ ਡਬਲਯੂ ਡੀ ਦੀ ਜਗ੍ਹਾ ਉਨਾਂ ਉੱਪਰ ਕਬਜ਼ਾ ਕੀਤਾ ਗਿਆ ਤੇ ਨਸ਼ਾ ਤਸਕਰੀ ਇਹ ਗੱਲਾਂ ਜਾਇਜ਼ ਨਹੀਂ ਜੋ ਗੱਲ ਹੈ ਪੀ ਡਬਲਯੂ ਡੀ ਨੇ ਨਿਊਸਪਰ ਕਾਰਪੋਰੇਸ਼ਨ ਨੇ ਵੱਖ-ਵੱਖ ਪਰਿਵਾਰਾਂ ਨੂੰ ਜਾਰੀਗ ਨੋਟਿਸ ਕੀਤੇ ਨੇ ਇਹ ਸਾਰੀ ਕਹਿੰਦੇ ਉਹਦੇ ਉੱਪਰ ਹੋਈ ਪਈ ਹੈ ਤੇ ਨਜਾਇਜ਼ ਸਾਰੀ ਤੋਂ ਉੱਪਰ ਕੰਮ ਘੜੇ ਪਏ ਆ ਬੜਵੀਂ ਇਹਨਾਂ ਇੱਕ ਸਵਾਲੇ ਵੀ ਹੈ 50 ਸਾਲਾਂ ਤੋਂ ਰਹਿ ਰਿਹਾ ਤੁਹਾਡੀ ਵੀ ਸਰਕਾਰ ਪਿੱਛੇ ਲਈ ਰਿਹਾ ਤਾਂ ਦੋਨੋਂ ਸਵਾਲ ਉੱਤੇ ਹੀ ਹੈ ਕਿ ਦੂਜੇ ਡਿਪਾਰਟਮੈਂਟਾਂ ਦੀ ਵੀ ਜਗ੍ਹਾ ਉੱਥੇ ਬੋਲਦੀ ਹੈ ਦੇਖੋ ਇਹ ਖਾਲੀ ਇੱਥੇ ਪਟਿਆਣੇ 'ਚ ਨਹੀਂ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਗਰੀਬ ਜਨਤਾ ਜਿਹੜੀ ਜਾ ਕੇ ਬਸ ਜਾਂਦੀ ਹੈ ਜਿਨ੍ਹਾਂ ਕੋਲ ਕੁਝ ਨਹੀਂ ਹੁੰਦਾ ਉਹ ਬਸਦੀ ਉੱਥੇ ਜਿਹੜੀ ਖਾਲੀ ਹੁੰਦੀ ਹੈ ਔਰ ਜ਼ਮੀਨ ਆਮ ਤੌਰ ਤੇ ਗਵਰਨਮੈਂਟ ਦੀ ਹੁੰਦੀ ਹੈ 50 ਸਾਲ ਤੋਂ ਬਸੇ ਹੋਏ ਨੇ ਇਹਨਾਂ ਕੋਲ ਕੋਈ ਘਰ-ਬਾਰ ਹੈ ਨਹੀਂ ਤਾਂ ਮੇਰੇ ਖਿਆਲ 'ਚ ਇੱਕ ਬਾ ਜਿੰਮੇਵਾਰੀ ਬਣਦੀ ਹੈ ਹਰ ਇੱਕ ਸਰਕਾਰ ਦੀ ਸਾਡੇ ਵੀ ਬਣੀ ਸੀ ਅਸੀਂ 700 ਰਜਿਸਟਰੀਆਂ ਕਰ ਇਹ ਜਿਹੇ ਬੰਦਿਆਂ ਨੂੰ ਇਹਨਾਂ ਨੂੰ ਮਾਲਕ ਜ਼ਮੀਨ ਦਾ ਬਣਾਇਆ ਜਾਏ ਤਾਂ ਇਹਨਾਂ ਗੱਲਾਂ ਦੇ ਉੱਤੇ ਸੋਚ ਕੇ ਇਹਨਾਂ ਨੂੰ ਵੀ ਚੱਲਣਾ ਚਾਹੀਦਾ ਹੈ ਕਿਉਂਕਿ ਪਿੰਡਾਂ ਦੇ ਵਿੱਚ ਤੁਸੀਂ ਲੋਟ ਅਲੋਟ ਕਰ ਦਿੰਦੇ ਹੋ ਸ਼ਾਮ ਲੋਟ ਦੇ ਵਿੱਚੋਂ ਇਸੇ ਤਰੀਕੇ ਦੇ ਨਾਲ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਹੈ ਇਹ ਠੀਕ ਹੈ ਇਹਨਾਂ ਨੂੰ ਨੋਟਿਸ ਗਏ ਹੋਣਗੇ ਪਰ ਜੇ ਕੋਈ ਤੁਸੀਂ ਅਸਲੀ ਇੱਕ ਰਿਪ੍ਰੈਜ਼ੈਂਟੇਟਿਵ ਹੋ ਤੁਸੀਂ ਐਮਐਲਏ ਹੈਗੇ ਹੋ ਤੋ ਐਮਪੀ ਹੈਗਾ ਤਾਂ ਇਹ ਗੱਲਾਂ ਨੂੰ ਸੋਚ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੇ ਕੰਮ ਬਚ ਜਾਣ ਜਾਂ ਇਹਨਾਂ ਨੂੰ ਜੇ ਉਠਾਣਾ ਹੀ ਹੈ ਤਾਂ ਇਹਨਾਂ ਦਾ ਕੋਈ ਹੋਰ ਜਗ੍ਹਾ ਲਾ ਕੇ ਇਹਨਾਂ ਨੂੰ ਉੱਥੇ ਬਿਸਾਣਾ ਪਰੰਪਰਾਏ ਉਹ ਵੀ ਚੈਲੰਜ ਕਰਦੇ ਨੇ ਕਹਿੰਦੇ ਕਿ ਜੇ ਤੁਸੀਂ ਪ੍ਰੂਫ ਕਰਦੇ ਨੇ ਤਾਂ ਮੈਂ ਰਾਜਨੀਤੀ ਛੱਡ ਦੂੰਗਾ ਇਹ ਸਟੇਟਮੈਂਟ ਅਜੀਤ ਪਾਲ ਸਿੰਘ ਗੋਲੀ ਦੀ ਬਾਹਰ ਆਈ ਸੀਗੀ ਤਾਂ ਕਿਵੇਂ ਵੇਖ ਰਹੇ ਹੋ ਤੁਸੀਂ ਕਿ ਰਾਜਨੀਤੀ ਛਡਵਾ ਰਹੇ ਉਹਨਾਂ ਨੂੰ ਕਿ ਪ੍ਰੂਫ ਪੇਸ਼ ਕਰ ਰਹੇ ਮੈਂ ਤਾਂ ਕਿਸੇ ਦੀ ਰਾਜਨੀਤੀ ਨਹੀਂ ਛੜਾ ਰਹੀ ਰਾਜਨੀਤਿਕ ਗੱਲਾਂ ਬਹੁਤ ਹੁੰਦੀਆਂ ਨੇ ਬਹੁਤ ਕੁਝ ਕਿਹਾ ਜਾਂਦਾ ਸੋਚ ਸਮਝ ਕੇ ਕਹਿਣੀ ਚਾਹੀਦੀ ਹੈ ਔਰ ਜਦ ਅੱਗੇ ਆ ਜਾਊਗਾ ਪ੍ਰੂਫ ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਨੇ ਛੱਡਣੀ ਆ ਛੱਡ ਦੇਣ ਰਹਿਣਾ ਰਹਾ ਮੱਡੀ ਗਿੰਦੀ ਉਹਦੇ ਵਿੱਚ ਮੈਂ ਨਹੀਂ ਕੁਝ ਕਹਿੰਦੀ ਮੱਡੀ ਗਿੰਦੀ ਵਿੱਚ ਉੱਥੇ ਲੋਕ ਨੇ ਜਿਨ੍ਹਾਂ ਦੇ ਵੋਟਾਂ ਨੇ ਉਹਨਾਂ ਦੀ ਵੋਟਾਂ ਦੇ ਨਾਲ ਹੀ ਐਮਐਲਏ ਜੀ ਦਾ ਕੋਲੀ ਵੀ ਬਣੇ ਤੇ ਅੱਗੇ ਵੀ ਉਹਨਾਂ ਦੀ ਵੋਟਾਂ ਵਰਤਵਾਨੀਆਂ ਉਹ ਕਹਿੰਦੇ ਹੁਣ ਵੋਟਾਂ ਦੀ ਵਰਤੋਂ ਕਰਨ ਵਾਸਤੇ ਤੁਹਾਡੇ ਕੋਲ ਉਹਨਾਂ ਦਾ ਸਾਥ ਹੈ ਜਾਂ ਇਦਾਂ ਦਾ ਕੋਈ ਨਹੀਂ ਇਹ ਬਿਲਕੁਲ ਗਲਤ ਗੱਲ ਹੈ ਜੇ ਜਿਸਨੇ ਦੇਖੋ ਇਹ ਹੱਕ ਹੁੰਦਾ ਹੈ ਲੋਕਾਂ ਨੂੰ ਤੁਸੀਂ ਹੱਥ ਫੜ ਕੇ ਵੋਟਾਂ ਨਹੀਂ ਪਵਾ ਸਕਦੇ ਜਿੱਦਣ ਉਹਨਾਂ ਦੀ ਮਰਜ਼ੀ ਹੈ ਉਹ ਵੋਟ ਪਾਣਗੇ ਜੇ ਤੁਸੀਂ ਇਸ ਲਾਈਨ 'ਚ ਆਇਓ ਤਾਂ ਤੁਹਾਡਾ ਫਰਜ਼ ਬੰਦ ਹੈ ਕਿ ਤੁਸੀਂ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦਾ ਜਿਨ੍ਹਾਂ ਨੂੰ ਪੀੜਤ ਹੈ ਜਿਹੜੇ ਉਹਨਾਂ ਦਾ ਸਾਥ ਦਓ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰੋ ਨੈਕਸਟ ਸਟੈਪ ਕੀ ਲੈ ਰਹੇ ਮੈਡਮ ਹੁਣ ਇਸ ਤੋਂ ਅੱਗੇ ਤੁਹਾਡੇ ਕੋਲ ਹਫਤੇ ਵਿੱਚ ਕੱਢ ਜਾਤ ਵੀ ਆ ਗਏ ਨੇ ਇੱਕ ਹੋਰ ਜ਼ਰੀਆ ਇੱਕ ਅਗਲਾ ਸਟੈਪ ਕੀ ਲੈ ਰਹੇ ਦੇਖੋ 7 ਤਰੀਕ ਨੂੰ ਇਹਦੀ ਅਗਲੀ ਫੀਅਰਿੰਗ ਹੈ ਉਹਦੇ ਵਿੱਚ ਦੇਖਾਂਗੇ ਕਿ ਕੀ ਹੁੰਦਾ ਹੈ ਔਰ ਅਸੀਂ ਉਸ ਦੇ ਮਤਾਵੇ ਕੀ ਜੋ ਕੋਟ ਦੇ ਰਾਹੀਂ ਹੋਊਗਾ ਉਹ ਇਸ ਕੈਪਿਟਲ ਮਾਰ ਸਾਹਿਬ ਕਿਵੇਂ ਨਵੰਬਰ ਜਾਪ ਦੇ ਵਿੱਚ ਜਿਹੜੀਆਂ ਸਰਕਾਰੀ ਜ਼ਮੀਨਾਂ ਸਰਕਾਰੀ ਦਫ਼ਤਰ ਸਰਕਾਰੀ ਜ਼ਮੀਨਾਂ 7 ਨਵੰਬਰ 7 3 ਨਵੰਬਰ ਸਰਕਾਰੀ ਜ਼ਮੀਨਾਂ ਨੇ ਸਰਕਾਰੀ ਦਫ਼ਤਰ ਨੇ ਉਹਨੂੰ ਸਰਕਾਰ ਵੇਚਣ ਤੇ ਤੁਲੀ ਆ ਭਾਵੇਂ ਪਟਿਆਲੇ ਦੇ ਕਈ ਅਫਸਰਾਂ ਦੀ ਕੋਠੀਆਂ ਵੀ ਉਸ ਦੇ ਹਲਕ ਵਿੱਚ ਆ ਗਏ ਨੇ ਕਿ ਉਹਨਾਂ ਨੂੰ ਵੀ ਵੇਚ ਦੀ ਤਿਆਰੀ ਦੇ ਵਿੱਚ ਸਰਕਾਰ ਕਿਵੇਂ ਵੇਚ ਰੂਣਾ ਬਹੁਤ ਦੁਖ ਭਰੀ ਗੱਲ ਹੈ ਕਿ ਸਰਕਾਰ ਨੂੰ ਇੱਥੇ ਆਣਾ ਪਿਆ ਆਪਣੇ ਇੰਨੀ مالی ਹਾਲਤ ਖਰਾਬ ਕੀਤੀ ਹੈ ਮੇਰੇ ਖਿਆਲ ਚ ਸੀਐਮ ਸਾਹਮਣੇ ਕਦੇ ਇਹ ਨਹੀਂ ਕਿਹਾ ਕਿ ਸਾਡੀ مالی ਹਾਲਤ ਖਰਾਬ ਹੈ ਉਹ ਤਾਂ ਹਰ ਵਕਤ ਇਹੀ ਕਹਿੰਦਾ ਕਿ ਪੈਸੇ ਬਹੁਤ ਹੈ ਸਾਰਾ ਕੁਝ ਹੈ ਪਰ ਜਿੱਥੇ ਨਹੀਂ ਹੁੰਦਾ ਉਹ ਇੱਕਦਮ ਦੋਸ਼ ਸੈਂਟਰ ਤੇ ਚਲਾ ਜਾਂਦਾ ਇਹ ਜਿਹੜੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਮੈਂ ਕਹਿੰਦੀ ਆ ਇਹ ਬਹੁਤ ਬੁਰੀ ਗੱਲ ਹੈ ਇਹ ਆਪਣਾ ਘਰ-ਬਾਰ ਵੇਚ ਕੇ ਤੁਸੀਂ ਸਰਕਾਰ ਚਲਾ ਰਹੇ ਹੋ ਘਰ-ਬਾਰ ਵੇਚ ਕੇ ਸਾਰਾ ਕੰਮ ਕਰ ਰਹੇ ਹੋ ਇਹ ਇਹਦੇ ਬਾਅਦ ਅੱਗੇ ਨੂੰ ਹੋਊਗਾ ਕੀ ਤੁਸੀਂ ਆਪਣੀ ਲੇਗੇਸੀ ਕੀ ਛੱਡ ਕੇ ਜਾ ਰਹੇ ਹੋ ਅਗਲੀ ਜਨਰੇਸ਼ਨ ਦੇ ਲਈ ਕਿਉਂਕਿ ਇਹ ਚੀਜ਼ਾਂ ਜਿਹੜੀ ਸਰਕਾਰ ਜਿਹੜੀ ਵੀ ਆਉਂਦੀ ਹੈ ਉਸ ਉਹਦੇ ਉਹ ਕੇਅਰ ਟੇਕਰ ਹੁੰਦੇ ਨੇ ਉਹਨਾਂ ਨੂੰ ਇਹਨਾਂ ਗੱਲਾਂ ਦੀ ਹਿਫਾਜ਼ਤ ਕਰਨੀ ਚਾਹੀਦੀ ਜਿੰਨਾ ਵੀ ਅਸੀਂ ਘਰ ਦੇ ਵਿੱਚ ਅਸੀਂ ਆਪਣਾ ਕੁਝ ਬਚਾ ਕੇ ਰੱਖਦੇ ਹਾਂ ਤਾਂ ਇਹਨਾਂ ਨੂੰ ਸੂਬੇ ਦੀ ਜਿਹੜੀ ਜ਼ਿੰਮੇਵਾਰੀ ਹੈ ਸੂਬੇ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਸਰ ਨੰਨੀ ਚੱਤਰਵਧੀ ਵਾਲਾ ਕੇਸ ਕੀ ਵੀ ਦੇਖ ਰਹੇ ਹੋ ਜੀ ਕਿਉਂਕਿ ਭਾਜਪਾ ਤੋਂ ਬਹੁਤ ਕਹਿ ਰਹੇ ਨੇ ਕਿ ਭਾਜਪਾ ਦੇ ਖੜੇ ਕੀਤੇ ਹੋਏ ਸੀਗੇ ਉਹ ਔਰ ਨਕਲੀ ਸਿਗਨੇਚਰ ਕਰਕੇ ਲੈ ਕੇ ਗਏ ਐਮਐਲਏ ਦੇ। ਦੇਖੋ ਇਹ ਪੁਲਿਸ ਕਸਟਡੀ 'ਚ ਨੇ। ਇਹ ਹਰਿਆਣਾ ਦਾ ਮੈਟਰ ਹੈ ਤਾਂ। ਸੌਰੀ ਪੰਜਾਬ ਦੇ ਵਿੱਚ ਇਹਨਾਂ ਨੇ ਫਾਈਲ ਕੀਤਾ ਹੈ ਉਹ ਰਾਜ ਸਰਕਾਰ ਨੂੰ। ਤੇ ਇਹ ਬਿਗ ਪੌਟੀ ਦੇਖੋਗੀ। ਠੀਕ ਹੈ ਬਾਹਰਸ ਜਿਹੜੀ ਦਿੱਲੀ ਚ ਵੀ ਝੁੱਗੀਆਂ ਝੌਂਪੜੀਆਂ ਜੀਪੀ ਗਵਰਨਮੈਂਟ ਨੇ ਤੋੜੀਆਂ ਉਹ ਵੀ ਬੇਕਾਰ ਹੋ ਗਏ ਉਹ ਵੀ ਗਰੀਬ ਲੋਕ ਸੀ ਉਹਦੇ ਹਰ ਕੀ ਉਹਨਾਂ ਦਾ ਮੈਨੂੰ ਪਤਾ ਨਹੀਂ ਪਰ ਆਈ ऍम ਸ਼ੋਰ ਕਿ ਕੋਈ ਨਾ ਕੋਈ ਆਲਟਰਨੇਟਿਵ ਜ਼ਰੂਰ ਉਹਨਾਂ ਨੇ ਕੀਤਾ ਹੋਣਾ ਕਿਉਂਕਿ ਪਹਿਲੇ ਵੀ ਇਹ ਪਹਿਲੀ ਵਾਰ ਨਹੀਂ ਝੁੱਗੀ ਝੌਂਪੜੀਆਂ ਗਈਆਂ ਉਹਨਾਂ ਦੇ ਹਰ ਵਕਤ ਕਿਤੇ ਹੋਰ ਸੈਟਲਮੈਂਟ ਕਰਕੇ ਰੀ ਲੋਕੇਸ਼ਨ ਕਰਕੇ ਤਾਂ ਹੀ ਕੀਤੀਆਂ ਜਾਂਦੀਆਂ ਠੀਕ ਹੈ ਥੈਂਕ ਯੂ